ਕਪੂਰਥਲਾ ਦੇ ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਬੁਤਾਲਾ ਵਾਸੀ ਬਜ਼ੁਰਗ ਕਿਸਾਨ ਤੀਰਥ ਸਿੰਘ ਦੇ ਬੇਰਹਿਮ ਕਤਲ ਤੋਂ ਬਾਅਦ ਉਸ ਦਾ ਪਰਿਵਾਰ ਨਿਆਂ ਦੇ ਲਈ ਧਰਨੇ ਤੇ ਬੈਠ ਗਿਆ ਹੈ। ਜਾਣਕਾਰੀ ਮੁਤਾਬਿਕ ਫਸਲ ਤੇ ਪਸ਼ੂਆਂ ਦੀ ਰਾਖੀ ਦੇ ਲਈ ਖੇਤਾਂ ਵਿੱਚ ਗਏ ਤੀਰਥ ਸਿੰਘ ਦਾ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਮ੍ਰਿਤਕ ਦੇ ਪਰਿਵਾਰ ਦੀ ਮੰਗ ਹੈ ਕਿ ਕਾਤਲਾਂ ਨੂੰ ਛੇਤੀ ਤੋਂ ਛੇਤੀ ਕਾਬੂ ਕਰਕੇ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ, ਕਾਰਨ ਇਹ ਲੱਗਦਾ ਵੀ ਜਿੱਦਾਂ ਕਿਸੇ ਨੇ ਰੰਜਿਸ਼ ਲੱਗਦੀ ਹੈ ਜੀ।
ਕਤਲ ਕੀਤਾ ਭਾਜੀ।
ਹਾਂਜੀ, ਕਤਲ ਕੀਤਾ ਵਾ ਬੜੀ ਬੇਰਹਿਮੀ ਨਾਲ ਕਤਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਸਾਨੂੰ ਇਨਸਾਫ ਮਿਲੇ।
ਮੌਕੇ ਤੇ ਪਹੁੰਚੀ ਪੁਲਿਸ ਨੇ ਧਾਰਾ 302 ਦੇ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਅਸੀਂ ਉਹਦੇ ਸਬੰਧ 'ਚ ਕੱਲ੍ਹ 71 ਨੰਬਰ FIR ਦਰਜ ਕਰਕੇ ਤਫਤੀਸ਼ ਚਾਲੂ ਕਰ ਦਿੱਤੀ ਹੈਗੀ ਹੈ ਤੇ ਜਲਦੀ ਅਸੀਂ ਜਿਹੜੇ ਮੁਲਜ਼ਮ ਹੈਗੇ ਆ ਉਹਨਾਂ ਨੂੰ ਫੜ ਲਵਾਂਗੇ ਤੇ ਪਰਿਵਾਰ ਨੂੰ ਪੂਰਾ ਇਨਸਾਫ ਦੇਵਾਂਗੇ।
ਤੇ ਸਰ, ਹੁਣ ਤੱਕ ਕੀ ਕਾਰਵਾਈ ਕੀਤੀ?
ਹੁਣ ਪਰਚਾ ਦਰਜ ਕੀਤਾ ਹੈਗਾ, ਫਿਲਹਾਲ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਅੱਜ ਸੰਸਕਾਰ ਵਗੈਰਾ ਕਰਵਾ ਰਹੇ ਹੈਗੇ ਆ। ਉਸ ਤੋਂ ਬਾਅਦ ਅਸੀਂ ਮੁਲਜ਼ਮਾਂ ਦੇ ਪਿੱਛੇ ਲੱਗੇ ਹਾਂ। ਜਿਹੜੀ ਤਫਤੀਸ਼ ਸਾਡੀ ਬਣਦੀ ਹੈਗੀ ਹੈ ਲੀਗਲੀ ਤੌਰ ਤੇ ਅਸੀਂ ਕਰ ਰਹੇ ਹਾਂ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਰਾਤ ਸਮੇਂ ਖੂਹਾਂ ਤੇ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਜਿਸ ਦੇ ਚੱਲਦਿਆਂ ਉਹ ਧਰਨਾ ਦੇਣ ਦੇ ਲਈ ਮਜਬੂਰ ਹੋ ਗਏ ਨੇ। ਫਿਲਹਾਲ ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਕਪੂਰਥਲਾ ਤੋਂ ਮੀਨੂ ਓਬਰਾਏ, Jagbani ਟੀਵੀ।